ਲੈਂਡ ਪੂਲਿੰਗ ਵਾਲੀ ਲੜਾਈ ਜਿੱਥੇ ਵੱਡੀ ਹੋਣ ਜਾ ਰਹੀ ਆ, ਉੱਥੇ ਜਦੋਂ ਸ਼ੰਭੂ ਖਨੌਰੀ ਧਰਨਾ ਚੱਲ ਰਿਹਾ ਸੀ ਤਦ ਅਦਾਲਤੀ ਹੁਕਮਾਂ ਦੇ ਤਹਿਤ ਇੱਕ ਕਮੇਟੀ ਦਾ ਗਠਨ ਹੋਇਆ ਸਾਬਕਾ ਜੱਜ ਸਾਹਿਬ ਦੀ ਅਗਵਾਈ ਹੇਠ। ਸੋ ਸੁਪਰੀਮ ਕੋਰਟ ਵੱਲੋਂ ਜਸਟਿਸ ਜਿਹੜੇ ਰਿਟਾਇਰਡ ਨੇ ਨਵਾਬ ਸਿੰਘ ਦੀ ਅਗਵਾਈ ਹੇਠ ਇੱਕ ਕਮੇਟੀ ਬਣੀ ਸੀ। ਉਸ ਕਮੇਟੀ ਦੇ ਹੁਣ ਕੁਝ ਸੁਝਾਅ ਸਾਹਮਣੇ ਆ ਰਹੇ ਨੇ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਕਿਸਾਨੀ ਆ ਉਸ ਨੂੰ ਕਹਿੰਦੇ ਨਵੇਂ ਬਦਲ ਪੇਸ਼ ਕਰਨੇ ਪੈਣੇ ਆ। ਉਹਦੇ ਮੂਹਰੇ ਉਹਦੇ ਮੂਹਰੇ ਜਿਹੜੀਆਂ ਚੁਣੌਤੀਆਂ ਨੇ, ਕਿਸਾਨ ਕ੍ਰੈਡਿਟ ਵਪਾਰ ਸ਼ੁਰੂ ਕਰਨ ਦੀ ਲੋੜ ਹੈ। ਉਹ ਕਹਿੰਦੇ ਵੀ ਕਿ ਕਿਸਾਨਾਂ ਦੀ ਆਮਦਨੀ 'ਚ ਵਾਧੇ ਲਈ ਤੇ ਖੇਤੀ ਤੋਂ ਇਲਾਵਾ ਕਿਸਾਨਾਂ ਦੀ ਗੈਰ ਖੇਤੀ ਸਾਧਨਾਂ ਤੋਂ ਆਮਦਨ 'ਚ ਵਾਧੇ ਲਈ, ਉਹਨਾਂ ਦੀ ਸ਼ਮੂਲੀਅਤ ਦੇ ਲਈ ਸਾਨੂੰ ਕਹਿੰਦੇ ਕੰਮ ਕਰਨ ਦੀ ਲੋੜ ਹੈ। ਇਹਦੇ ਲਈ ਉਹਨਾਂ ਨੇ ਕਿਹਾ ਕਿ ਕਾਰਬਨ ਕ੍ਰੈਡਿਟ ਵਪਾਰ, ਮਤਲਬ ਉਹਨਾਂ ਦਾ ਕਹਿਣ ਤੋਂ ਭਾਵ ਸੀਗਾ ਕਿ ਜਿਵੇਂ ਆ ਗੜ੍ਹਸ਼ੰਕਰ, ਹੁਸ਼ਿਆਰਪੁਰ ਹੈ ਜਾਂ ਅਨੰਦਪੁਰ ਸਾਹਿਬ ਦੇ ਉੱਪਰ ਕੰਢੀ ਵਾਲਾ ਜਿਹੜਾ ਖੇਤਰ ਆ, ਇਸੇ ਤਰ੍ਹਾਂ ਹਰਿਆਣੇ 'ਚ ਜਮਨਾ ਨਗਰ ਵਾਲਾ ਜਿਹੜੇ ਖੇਤਰ ਨੇ ਜਾਂ ਹੋਰ ਕੁਝ ਖੇਤਰ ਨੇ, ਉਹਨਾਂ ਖੇਤਰਾਂ 'ਚ ਕਹਿੰਦੇ ਕਿ ਸਰਕਾਰ ਮਿਲ ਕੇ, ਜੰਗਲਾਤ ਵਿਭਾਗ ਮਿਲ ਕੇ ਅਜਿਹੀਆਂ ਯੋਜਨਾਵਾਂ ਤੇ ਕੰਮ ਕਰਕੇ ਆਪਣੇ ਖੇਤਾਂ 'ਚ ਜੰਗਲ ਲਾਓ, ਦਰਖਤ ਲਾਓ ਤੇ ਉਹਦੇ ਵਿੱਚੋਂ ਜਿਹੜੀ ਆਮਦਨ ਆਵੇ ਉਹਦਾ ਪਚੱਤਰ ਫੀਸਦੀ ਅੱਸੀ ਫੀਸਦੀ ਹਿੱਸਾ ਕਿਸਾਨ ਨੂੰ ਜਾਵੇ, ਵੀਹ ਫੀਸਦੀ ਮਤਲਬ ਮੰਨ ਲਓ ਆਪਾਂ ਪੈਦਾ ਕਰੀ ਕਿ ਉਹਦੇ ਚੋਂ ਇੰਨੀ ਆਕਸੀਜਨ ਪੈਦਾ ਹੋ ਰਹੀ ਹੈ, ਉਸ ਹਵਾਲੇ ਨਾਲ ਉਹਨਾਂ ਦੀ ਆਮਦਨ ਤੈਅ ਕੀਤੀ ਜਾਵੇ ਕਿ ਇੰਨਾ ਯੋਗਦਾਨ ਪਾ ਰਹੇ ਨੇ ਕਿਸਾਨ ਸਿੱਧਾ। ਸੋ ਇਸ ਤਰ੍ਹਾਂ ਦੀ ਉਹਨਾਂ ਨੇ ਇੱਕ ਯੋਜਨਾ ਤੇ ਵੀ ਗੱਲ ਕੀਤੀ ਹੈ। ਪਰ ਜਿਹੜੀ ਪੰਜਾਬ ਦੀ ਜ਼ਮੀਨ ਘਟਦੀ ਜਾ ਰਹੀ ਹੈ, ਜੇ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਚਾਲੀ ਹਜ਼ਾਰ ਏਕੜ ਪੰਜਾਬ 'ਚ ਅਠਾਰਾਂ ਉੱਨੀ ਸਾਈਟਾਂ ਪੰਜਾਬ ਸਰਕਾਰ ਨੇ ਤੈਅ ਕਰ ਲਈਆਂ, ਤੇਈ ਚੌਵੀ ਹਜ਼ਾਰ ਏਕੜ ਇਕੱਲੇ ਲੁਧਿਆਣਾ 'ਚੋਂ ਤੇ ਬਾਕੀ ਪੂਰੇ ਪੰਜਾਬ 'ਚੋਂ ਇਕੱਠੀ ਕਰ ਰਹੇ ਨੇ। ਤੇ ਪਿਛਲੇ ਦਹਾਕਿਆਂ 'ਚ ਜਦੋਂ ਝਾਤ ਮਾਰੀਏ, ਮੇਰੇ ਮੂਹਰੇ ਇੱਕ ਰਿਪੋਰਟ ਪਈ ਹੈ ਜਿਹੜੀ ਦਮ ਭਰਦੀ ਹੈ ਕਿ ਪਿਛਲੇ ਇੱਕ ਦਹਾਕੇ 'ਚ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਖੇਤੀ ਹੇਠੋਂ ਕੱਢ ਕੇ ਕੰਕਰੀਟ ਦੇ ਜੰਗਲ 'ਚ ਬਦਲ ਦਿੱਤੀ ਗਈ ਹੈ। ਦਸ ਸਾਲਾਂ 'ਚ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਅਸੀਂ ਇਹਨਾਂ 'ਚੋਂ ਕੱਢ ਲਈ ਹੈ, ਜਿਹਦੇ ਵਿੱਚੋਂ ਕੱਲੀ ਸੱਠ ਹਜ਼ਾਰ ਏਕੜ ਜ਼ਮੀਨ ਤਾਂ ਸਿੱਧੀ ਕਹਿੰਦੇ ਜੀ ਇਹ ਨੈਸ਼ਨਲ ਹਾਈਵੇ ਹੋਵੇ, ਭਾਰਤਮਾਲਾ ਪ੍ਰੋਜੈਕਟ ਜੇ ਉਹਨਾਂ ਲਈ ਹੈ। ਆ ਮੇਰੇ ਮੂਹਰੇ ਰਿਪੋਰਟ ਦਮ ਭਰਦੀ ਹੈ ਕਿ ਸੂਬੇ ਦੀ ਸੋਨਾ ਉਗਲਣ ਵਾਲੀ ਕਹਿੰਦੇ ਖੇਤੀ ਜ਼ਮੀਨ ਕਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਸੌਂਪੀ ਜਾ ਰਹੀ ਹੈ, ਇਹਨੂੰ ਲੈ ਕੇ ਲੋਕ ਚੇਤਨ ਹੋਣ ਲੱਗੇ ਨੇ, ਗ੍ਰਾਮ ਸਭਾਵਾਂ ਦੇ ਮਤੇ ਪੈਣ ਲੱਗੇ ਨੇ। ਪਰ ਇਹ ਸੱਚਾਈ ਆ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਹੜਾ ਅਨਾਜ ਪੈਦਾ ਕਰਨ, ਖਾਸ ਕਰ ਕਣਕ ਦੀ ਪੈਦਾਵਾਰ ਦੇ ਵਿੱਚ ਕੁੱਲ ਪੈਦਾਵਾਰ ਚੋਂ ਇਕਵੰਜਾ ਫੀਸਦੀ ਲਗਭਗ ਇਕੱਲਾ ਇਕਵੰਜਾ ਬਵੰਜਾ ਫੀਸਦੀ ਹਿੱਸੇਦਾਰੀ ਪਾ ਰਿਹਾ, ਅੜਤਾਲੀ ਉਣੰਜਾ ਫੀਸਦੀ ਬਾਕੀ ਸਾਰੇ ਸੂਬਿਆਂ ਦੀ ਮਿਲ ਕੇ ਯੋਗਦਾਨ ਹੈ। ਉਹਦੇ ਬਾਵਜੂਦ ਵੀ ਬੋਨਸ ਕਦੇ ਮੱਧ ਪ੍ਰਦੇਸ਼ ਨੂੰ ਦੇ ਦਿਓ, ਕਦੇ ਰਾਜਸਥਾਨ ਨੂੰ ਦੇ ਦਿਓ, ਕਦੇ ਇਹਨੂੰ ਦੇ ਦਿਓ, ਕਹਿੰਦੇ ਪੰਜਾਬ ਨੂੰ ਕਦੇ ਬੋਨਸ ਵੀ ਨਹੀਂ ਦਿੰਦੇ।
ਤੇ ਪੰਜਾਬ ਦੇ ਵਿੱਚੋਂ ਜੇ ਇਸੇ ਤਰ੍ਹਾਂ ਕਹਿੰਦੇ ਰਕਬਾ ਘਟਾਇਆ ਜਾਂਦਾ ਰਿਹਾ, ਦਸ ਸਾਲਾਂ 'ਚ ਚਾਰ ਲੱਖ ਏਕੜ ਜ਼ਮੀਨ ਕਹਿੰਦੇ ਪੰਜਾਬ ਦੇ ਹੇਠੋਂ ਕੱਢ ਲਈ ਗਈ ਆ, ਜਿੱਥੋਂ ਸੱਠ ਹਜ਼ਾਰ ਏਕੜ ਜ਼ਮੀਨ ਤਾਂ ਕੱਲੀ ਭਾਰਤ ਸਰਕਾਰ ਵੱਲੋਂ ਹਾਈਵੇ ਬਣਾਉਣ ਲਈ ਐਕਵਾਇਰ ਕੀਤੀ ਗਈ ਆ। ਅੱਸੀ ਫੀਸਦੀ ਹਾਈਵੇ ਦਾ ਨਿਰਮਾਣ ਹੋ ਚੁੱਕਿਆ, ਵੀਹ ਫੀਸਦੀ ਲਈ ਜਦੋਜਹਿਦ ਜਿਵੇਂ ਰੋਜ਼ ਡੰਡੇ ਦੇ ਜ਼ੋਰ ਤੇ ਪੰਜਾਬ ਪੁਲਿਸ ਲੱਗੀ ਆ, ਐ ਕਿਸਾਨ ਕਹਿੰਦੇ ਮੁਆਵਜ਼ੇ ਵੀ ਪੂਰੇ ਨਹੀਂ ਮਿਲੇ, ਉਹਦੇ ਬਾਵਜੂਦ ਖਿੱਚਧੂਹ ਹੋ ਰਹੀ ਆ। ਸੋ ਇਸ ਲਈ ਇਹ ਵੱਡਾ ਸਵਾਲ ਖੜਾ। ਇਸੇ ਤਰ੍ਹਾਂ ਕਹਿੰਦੇ ਪੰਜਾਬ 'ਚ ਮਤਲਬ ਕਿ ਜਿਹੜੀ ਇਹ ਐਕਵਾਇਰ ਕਰਨ ਵਾਲੀ ਨੀਤੀ ਹੈ, ਇਹ ਦਸ ਸਾਲਾਂ ਦੇ ਦਹਾਕੇ ਦੇ ਹਿਸਾਬ ਨਾਲ ਚਾਰ ਲੱਖ ਏਕੜ ਹੈ। ਕਹਿੰਦੇ ਪੰਜਾਬ ਦੀ ਹਜ਼ਾਰਾਂ ਏਕੜ ਖੇਤੀਯੋਗ ਜ਼ਮੀਨ ਮਤਲਬ ਕਿ ਘਟ ਸਕਦੀ ਆ, ਤੇ ਜ਼ਮੀਨ ਘਟੂਗੀ ਤਾਂ ਪੈਦਾਵਾਰ ਘਟੂਗੀ, ਪੈਦਾਵਾਰ ਘਟੂਗਾ ਤਾਂ ਕੁੱਲ ਪੈਦਾਵਾਰ ਸਾਡਾ ਯੋਗਦਾਨ ਘਟੂਗਾ, ਤੇ ਯੋਗਦਾਨ ਘਟੂਗਾ ਤੇ ਪੰਜਾਬ ਨੂੰ ਕਹਿੰਦੇ ਫਿਰ ਐਮਐਸਪੀ ਜੇ ਕਣਕ ਤੇ ਝੋਨੇ ਤੇ ਮਿਲ ਵੀ ਰਹੀ ਹੈ, ਫਿਰ ਉਹਦੇ ਵਿੱਚੋਂ ਵੀ ਬਾਹਰ ਹੋਣ ਦਾ ਖਤਰਾ ਖੜਾ। ਤੇ ਇਸ ਲਈ ਕੁਝ ਤਰ੍ਹਾਂ ਕਹਿੰਦੀ ਹੈ ਕਿ ਸ਼ਾਸਨ ਪੰਜਾਬ ਨੂੰ ਚੋਂ ਬਾਹਰ ਕੀਤਾ ਜਾ ਰਿਹਾ, ਦੂਏ ਪਾਸੇ ਫਿਰ ਦੇਸ਼ ਮੂਹਰੇ ਅਨਾਜ ਦਾ ਸੰਕਟ ਵੀ ਖੜਾ ਹੋਣਾ, ਫਿਰ ਬਾਹਰੋਂ ਲਾਲ ਕਣਕ ਮੰਗਾ ਲਿਓ ਭਾਈ। ਆ ਫਿਰ ਅਮਰੀਕਾ ਕਹਿੰਦਾ ਸਮਝੌਤਾ ਕਰ ਲਓ ਮੇਰੇ ਨਾਲ ਖੇਤੀ ਤੇ ਡੈਰੀ ਵਾਲੇ ਮਾਮਲੇ 'ਚ, ਫਿਰ ਆਇਆ ਕਰੂਗਾ ਨਿਊਜ਼ੀਲੈਂਡ ਤੋਂ ਦੁੱਧ ਵਗੈਰਾ ਉੱਧਰੋਂ, ਤੇ ਪੰਜਾਬ ਵਾਲਾ ਤੇ ਦੇਸ਼ ਵਾਲਾ ਸਾਰਾ ਕੁਝ ਮੁੱਕ ਜਾਣਾ। ਵੈਸੇ ਇੱਥੇ ਨਕਲੀ ਦੁੱਧ ਦਾ ਕਾਰੋਬਾਰ ਤਾਂ ਬਹੁਤ ਵੱਧ ਰਿਹਾ, ਇਹਦੇ ਉੱਤੇ ਵੀ ਸਵਾਲ ਖੜਾ। ਸੋ ਪੰਜਾਬ ਦੇ ਮੂਹਰੇ ਜਿਹੜੀ ਇਹ ਚੁਣੌਤੀ ਆ ਖੜੀ ਹੋਈ ਹੈ ਜੀ, ਇਸ ਨੂੰ ਨਜਿੱਠਣ ਦੇ ਲਈ ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਕਿਵੇਂ ਨਜਿੱਠਿਆ ਜਾਂਦਾ, ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਰਿਪੋਰਟ ਕਹਿੰਦੀ ਹੈ, ਰਿਪੋਰਟ ਮੁਤਾਬਕ ਭਾਰਤ 'ਚ ਸੱਤਰ ਤੋਂ ਪਚੱਤਰ ਲੱਖ ਹੈਕਟਰ ਰਕਬੇ ਵਿੱਚ ਕਹਿੰਦੇ ਕਣਕ ਦੀ ਖੇਤੀ ਕੀਤੀ ਜਾਂਦੀ ਹੈ, ਜਿਸ 'ਚ ਪੰਜਾਹ ਫੀਸਦ ਤੋਂ ਵੱਧ ਯੋਗਦਾਨ ਇਕੱਲਾ ਪੰਜਾਬ ਪਾਉਂਦਾ, ਪੈਂਤੀ ਲੱਖ। ਜੇ ਪੂਰੇ ਮੁਲਕ 'ਚ ਸੱਤਰ ਤੋਂ ਪਚੱਤਰ ਲੱਖ ਹੈਕਟਰ 'ਚ ਖੇਤੀ ਹੋ ਰਹੀ ਆ, ਤਾਂ ਇਕੱਲੇ ਪੰਜਾਬ 'ਚ ਕਣਕ ਦੀ ਪੈਦਾਵਾਰ ਲਈ ਪੈਂਤੀ ਲੱਖ ਹੈਕਟਰ ਜ਼ਮੀਨ ਵਰਤੀ ਜਾ ਰਹੀ ਹੈ। ਤੇ ਲਗਾਤਾਰ ਜੇ ਘਟੀ ਜਾਊਗੀ, ਦਸ ਸਾਲਾਂ ਚਾਰ ਲੱਖ ਏਕੜ ਕੱਢ ਲਈ, ਤੇ ਹੁਣ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਚਾਲੀ ਹਜ਼ਾਰ ਏਕੜ ਕੱਢਣ ਨੂੰ ਫਿਰਦੇ ਹੋ, ਤੇ ਫਿਰ ਪੰਜਾਬ ਦੇ ਕੋਲ ਖੇਤੀ ਵਾਲੀ ਜ਼ਮੀਨ ਰਹਿਣੀ ਨਹੀਂ ਜਨਾਬ। ਤੇ ਛੋਟਾ ਕਿਸਾਨ ਇਹ ਚੋਂ ਬਾਹਰ ਹੋਈ ਜਾ ਰਿਹਾ। ਜੇ ਕਿਸਾਨ ਉਜੜੂਗਾ ਤਾਂ ਉਹਦੇ ਨਾਲ ਦੇ ਸਹਾਇਕ ਧੰਦਿਆਂ ਵਜੋਂ ਉਹ ਲੋਕ ਵੀ ਉਜੜਨਗੇ, ਖੇਤ ਮਜ਼ਦੂਰ ਵੀ ਉਜੜੂ, ਛੋਟਾ ਪਿੰਡ ਵਾਲਾ ਦੁਕਾਨਦਾਰ ਵੀ ਉਜੜੂ ਤੇ ਪਿੰਡ ਉਜੜਨਗੇ। ਸੋ ਇਹ ਚੁਣੌਤੀਆਂ ਵੱਡੀਆਂ ਹੁੰਦੀਆਂ ਜਾ ਰਹੀਆਂ, ਸਰਕਾਰਾਂ ਦੀ ਰਾਜਨੀਤਿਕ ਤਰ੍ਹਾਂ ਦੀ ਅਣਦੇਖੀ ਹੈ। ਇਸੇ ਲਈ ਲੈਂਡ ਪੂਲਿੰਗ ਵਾਲਾ ਮੁੱਦਾ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣੂਗਾ, ਔਰ ਕਿਸਾਨ ਜਥੇਬੰਦੀਆਂ ਜੇਕਰ ਇਹਦੀ ਲੜਾਈ ਲੜਦੀਆਂ ਤਾਂ ਸ਼ਾਇਦ ਆਪਣਾ ਗਵਾਇਆ ਰੁਤਬਾ ਮੁੜ ਕੇ ਬਹਾਲ ਕਰਨ ਦੇ ਰਾਹ ਪੈ ਜਾਣ।